ਇਹ ਹੈਗਾ ਬੇਸਣ ਜੀ, ਭੁੱਜ ਹੋ ਗਿਆ ਤੇ ਇਹ ਹੈਗਾ ਪਨੀਰ। ਪਨੀਰ ਜਾਣੀ ਕਿ ਬਣ ਹੀ ਗਿਆ ਸੀ, ਦੁੱਧ ਫਟ ਗਿਆ ਸੀਗਾ। ਉਹਨੂੰ ਮੈਂ ਵਿੱਚੋਂ ਕੱਢ ਕੇ ਚਾਹ ਪੂਣੀ ਨਾਲ ਚੰਗੀ ਤਰ੍ਹਾਂ ਸੇਕ ਲਵਾ ਲਿਆ ਅਤੇ ਬਾਅਦ ਵਿੱਚ ਖੰਡ ਪਾਤੀ। ਖੰਡ ਪਾ ਕੇ ਅਤੇ ਇੱਦਾਂ ਬਣਾ ਕੇ ਰੱਖ ਲਿਆ। ਅਤੇ ਇੱਧਰ ਬੇਸਣ ਬਣ ਗਿਆ ਜੀ। ਬੇਸਣ ਠੰਡਾ ਹੋਣ ਰੱਖਿਆ ਅਤੇ ਇਹਦੇ ਵਿੱਚ ਕੱਢ ਦਾਂਗੇ ਆਪਾਂ ਜੀ ਆਹ ਸਮਾਨ। ਹੁਣ ਦੇਖੋ ਜੀ, ਦੇਖਦੇ ਹਾਂ ਕੀ ਬਣਦਾ ਗਾ। ਇਹਦੇ ਵਿੱਚ ਮੈਂ ਰੰਗ ਪਾ ਲਿਆ ਸੀ ਥੋੜ੍ਹਾ ਜਿਹਾ ਲੱਡੂਆਂ ਦਾ, ਫਿਰ ਮੈਂ ਕਿਹਾ ਖਰਾਬ ਨਹੀਂ ਹੋਣਾ ਚਾਹੀਦਾ। ਦੁੱਧ ਫਟ ਗਿਆ, ਕੋਈ ਗੱਲ ਨਹੀਂ। ਪਰ ਹੋਇਆ ਕਿ ਜਿਹੜਾ ਦੁੱਧ ਫਟਿਆ ਹੋਇਆ ਸੀ ਨਾ, ਉਹ ਚਿੱਟਾ ਚਿੱਟਾ ਪਿਆ ਸੀ ਵਧੀਆ। ਉਹ ਫਟਾਫਟ ਮੈਂ ਚਾਹ ਪੂਣੀ ਨਾਲ ਅੱਡ ਕੱਢ ਲਿਆ ਅਤੇ ਉਹਦੇ ਵਿੱਚ ਮੈਂ ਕੌਫੀ ਪਾਤੀ ਜੀ। ਤੁਹਾਨੂੰ ਦਿਖਾਉਂਦੀ ਹਾਂ, ਕੌਫੀ ਵੀ ਬਹੁਤ ਸਵਾਦ ਬਣੀ ਅਤੇ ਸਮਾਰ ਕੇ ਨਹੀਂ ਜਾਣੀ ਕਿ ਫਟਿਆ ਸੀਗਾ ਵੀ ਆਹ ਦੇਖੋ, ਉਹ ਕੌਫੀ ਵੀ ਬਹੁਤ ਸੋਹਣੀ ਬਣੀ ਸੀ, ਪੀ ਲਈ ਸਭ ਨੇ। ਅਤੇ ਆਹ ਦੇਖੋ, ਆਪਣਾ ਬਣੀ ਜਾਂਦਾ ਗਾ। ਇਸੇ ਦੁੱਧ ਵਿੱਚੋਂ ਆਹ ਪਨੀਰ ਨਿਕਲਿਆ ਜੀ, ਜਿਹੜਾ ਆਹ ਮੈਂ ਉਹ ਕੀਤਾ ਗਾ। ਆਟੋਮੈਟਿਕ ਆਪ ਹੀ ਫਟ ਗਿਆ ਸੀਗਾ ਅਤੇ ਫਿਰ ਆਪਾਂ ਬਰਬਾਦ ਨਹੀਂ ਜਾਂਦਾ। ਸਬਜ਼ੀ ਘੱਟ ਖਾਂਦੇ ਜਵਾਕ ਤਾਂ ਮੈਂ ਕਿਹਾ ਚਲੋ ਕੋਈ ਨਾ, ਫਿਰ ਆਪਾਂ ਮਿੱਠੀ ਚੀਜ਼ ਬਣਾ ਲੈਣੀ ਦੀ। ਤੁਸੀਂ ਵੀ ਇੱਦਾਂ ਕਰਿਆ ਕਰੋ ਜੀ। ਜੇ ਦੁੱਧ ਫਟ ਜੇ ਚੰਗੀ ਤਰ੍ਹਾਂ, ਨਾ ਫਟਿਆ ਹੋਵੇ, ਜਾਣੀ ਕਿ ਚਿੱਟਾ ਚਿੱਟਾ ਦਿਖਦਾ ਹੋਵੇ, ਉਹਨੂੰ ਚਾਹ ਪੂਣੀ ਨਾਲ ਅਲੱਗ ਕਰ ਲਓ। ਅਲੱਗ ਕਰਕੇ ਅਤੇ ਫਿਰ ਉਹਦੇ ਵਿੱਚ ਕੌਫੀ ਪਾ ਲਓ, ਜਾਣੀ ਕਿ ਖੱਟਾ ਨਾ ਹੋਵੇ ਦੁੱਧ। ਜੇ ਖੱਟਾ ਹੋ ਗਿਆ, ਫਿਰ ਖਾਣ ਦਾ ਨਹੀਂ ਕੰਮ ਰਹਿਣਾ, ਨਾ ਪੀਣ ਦੇ ਉਹ, ਫਿਰ ਤਾਂ ਉਹਦਾ ਪਨੀਰ ਹੀ ਬਣੂਗਾ। ਪਾਣੀ ਪਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਓ, ਫਿਰ ਪਨੀਰ ਬਣ ਜਾਂਦਾ। ਅਤੇ ਜੇ ਇਸ ਤਰ੍ਹਾਂ ਹੋਇਆ ਹੋਵੇ ਤਾਂ ਇਹ ਦੁੱਧ ਵੀ ਕੰਮ ਆ ਜਾਂਦਾ ਜੀ ਤੁਹਾਡੇ, ਕਿ ਉਹਦੇ ਵਿੱਚ ਕੌਫੀ ਪੈ ਜਾਂਦੀ ਹੈ ਜੀ। ਅਤੇ ਮੈਂ ਇੱਦਾਂ ਚੰਗੀ ਤਰ੍ਹਾਂ ਦੁੱਧ ਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਇਹਦੇ ਵਿੱਚ ਮੈਂ ਖੰਡ ਛੱਡ ਦਿੱਤੀ, ਵਿੱਚ ਲੱਡੂਆਂ ਦਾ ਰੰਗ ਛੱਡਤਾ ਜੀ ਇਹਦੇ। ਅਤੇ ਹੁਣ ਇੱਧਰ ਬੇਸਣ ਭੁੰਨ ਹੋ ਗਿਆ ਸੀਗਾ ਆਪਣਾ, ਮੈਂ ਬੇਸਣ ਭੁੰਨ ਲਿਆ ਥੋੜ੍ਹਾ ਜਿਹਾ। ਚੱਲ ਮੈਂ ਕਿਹਾ ਇੱਕ ਡੰਗ ਦਾ ਹੋ ਜੂ, ਸਭ ਬੱਚੇ ਖਾ ਲੈਣਗੇ ਰਲ ਮਿਲ ਕੇ। ਦੁਕਾਨ ਤੋਂ ਨਹੀਂ ਲਿਆਉਣੀ ਪੈਣੀ ਚੀਜ਼, ਉੱਦਾਂ ਤਾਂ ਦੁਕਾਨ ਤੋਂ ਹੀ ਆਉਂਦੀ ਸਭ ਚੀਜ਼ਾਂ। ਚੱਲ ਫਿਰ ਵੀ ਘਰੇ ਚੀਜ਼ ਬਰਬਾਦ ਥੋੜ੍ਹਾ ਕਰਨੀ ਜੇ ਖਰਾਬ ਹੋ ਗਈ ਕੋਈ ਚੀਜ਼। ਅਤੇ ਆਹ ਦੇਖੋ ਜੀ, ਤੁਸੀਂ ਵੀ ਮੇਰੇ ਹਿਸਾਬ ਨਾਲ ਤਾਂ ਇੱਦਾਂ ਕਰ ਲਿਆ ਕਰੋ। ਜੇ ਪਨੀਰ ਦਾ ਤੁਹਾਡਾ ਜੀਅ ਕਰਦਾ ਤਾਂ ਉਹਨੂੰ ਕੱਪੜੇ 'ਚ ਬੰਨ੍ਹ ਦਿਆ ਕਰੋ ਅਤੇ ਨਹੀਂ ਤਾਂ ਫਿਰ ਚਾਹ ਪੂਣੀ ਨਾਲ ਅਲੱਗ ਕਰਕੇ ਅਤੇ ਉਹਨੂੰ ਸੇਕ ਲਵਾ ਕੇ ਵਿੱਚ ਖੰਡ ਛੱਡ ਦਿਆ ਕਰੋ, ਵਿੱਚ ਰੰਗ ਅਤੇ ਫਿਰ ਬੇਸਣ ਭੁੰਨ ਕੇ ਅਤੇ ਇਸ ਤਰ੍ਹਾਂ ਬਣਾ ਕੇ ਅਤੇ ਇਹਨੂੰ ਇੱਦਾਂ ਮਿਲਾ ਲਓ ਜੀ।
ਅਤੇ ਇਹਨੂੰ ਠਰਨਾ ਪਾ ਦਾਂਗੇ ਬਾਅਦ 'ਚ। ਜਿੱਦਾਂ ਉਹ ਦਾਣੇ ਵਾਲੀ ਬਰਫੀ ਨਹੀਂ ਹੁੰਦੀ ਗੀ, ਦਾਣਾ ਬਰਫੀ ਕਹਿੰਦੇ ਉਹਨੂੰ, ਜਮਾਂ ਉਵੇਂ ਬਣੀ ਆ। ਮੋਤੀ ਚੂਰ ਦਾ ਲੱਡੂ ਸਮਝ ਲਓ ਭਾਵੇਂ ਤਾਂ, ਭਾਵੇਂ ਇੱਕ ਉਹ ਟਿੱਕੀ ਜਿਹੀ ਹੁੰਦੀ ਬਰਫੀ ਖੋਏ ਦੀ, ਬਹੁਤ ਸੋਹਣੀ ਦਾਣਾ ਵਾਲੀ ਬਰਫੀ ਹੁੰਦੀ ਆ। ਆਹ ਦੇਖੋ ਜੀ, ਹੁਣ ਬਣ ਗਈ ਨਾ। ਇਹਨੂੰ ਮੈਂ ਖਰਾਬ ਨਹੀਂ ਜਾਣ ਦੂੰਗੀ, ਸਮਾਰ ਕੇ ਚਮਚੇ ਨਾਲ ਕੱਢ ਲੂੰਗੀ ਮੈਂ ਚੰਗੀ ਤਰ੍ਹਾਂ ਇਹਨੂੰ। ਚਮਚੇ ਨਾਲ ਕੱਢ ਕੇ ਵਿੱਚ ਰਲ ਜਾਣਾ ਗਾ। ਅਤੇ ਹੁਣ ਆਪਾਂ ਵੀਡੀਓ ਕੱਟਦੇ ਹਾਂ ਜੀ, ਬਸ ਇੰਨੀ ਕੁ ਵੀਡੀਓ ਬਣ ਗਈ। ਫਿਰ ਮੇਰੇ ਤੋਂ ਹੱਥ ਤੋਂ ਡਿੱਗ ਜਾਂਦੀ, ਮੇਰਾ ਹੱਥ ਨਹੀਂ ਕੰਮ ਕਰਦਾ, ਫਿਰ ਬਣੀ ਬਣਾਈ ਵੀਡੀਓ ਖਰਾਬ ਹੋ ਜਾਂਦੀ ਜੀ, ਤੁਹਾਡੇ ਤੱਕ ਸਹੀ ਵੀਡੀਓ ਨਹੀਂ ਪਹੁੰਚਦੀ, ਅੱਧੀ ਟੁੱਟ ਫੁੱਟ ਹੁੰਦੀ ਆ। ਬੱਚਿਆਂ ਨੂੰ ਮੈਂ ਤੰਗ ਪਰੇਸ਼ਾਨ ਨਹੀਂ ਕਰਦੀ, ਮੈਂ ਤਾਂ ਅੱਠ ਕੁ ਪੜ੍ਹੀ ਜੀ, ਬਹੁਤੀ ਮੈਨੂੰ ਅੰਗਰੇਜ਼ੀ ਹਿੰਦੀ ਨਹੀਂ ਆਉਂਦੀ। ਕਿਰਪਾ ਕਰਕੇ ਪਲੀਜ਼ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਜੇ ਤੁਹਾਡੇ ਕੋਲ ਨੌਲੇਜ ਹੈਗੀ ਸਿੱਖਣ ਲਈ ਹਿੰਦੀ ਅਤੇ ਪੰਜਾਬੀ। ਪੰਜਾਬੀ ਦੇ ਵਿੱਚ ਹੀ ਭਾਸ਼ਾ ਕੀਤੀ ਜਾਵੇ, ਜਿੱਦਾਂ ਅੰਗਰੇਜ਼ੀ ਦੀ ਪੰਜਾਬੀ ਬਣਾ ਕੇ ਬੋਲਦੇ ਆਪਾਂ ਅਤੇ ਪੰਜਾਬੀ ਦੀ ਅੰਗਰੇਜ਼ੀ ਬੋਲਦੇ ਹਾਂ, ਅਤੇ ਇੱਦਾਂ ਹੀ ਹਿੰਦੀ ਦੀ ਪੰਜਾਬੀ ਅਤੇ ਪੰਜਾਬੀ ਦੀ ਹਿੰਦੀ ਬਣਾ ਕੇ ਮੈਨੂੰ ਤਿੰਨੇ ਭਾਸ਼ਾ ਦਿਓ ਜੀ, ਤਾਂ ਕਿ ਮੈਂ ਤੁਹਾਡੇ ਤੱਕ ਪਹੁੰਚ ਸਕਾਂ, ਗੱਲ ਕਰ ਸਕਾਂ ਮੈਂ ਤੁਹਾਡੇ ਨਾਲ। ਉਹਦਾ ਤਾਂ ਗੂਗਲ ਦਾ ਧੰਨਵਾਦ, ਬਹੁਤ ਮਦਦ ਕਰਦੇ ਨੇ ਉਹ ਸਭ ਦੀ ਆਪਣੀ, ਪਰ ਫਿਰ ਵੀ ਮੇਰੇ ਸਮਝ ਵਿੱਚ ਨਹੀਂ ਆਉਂਦਾ ਕੁਝ। ਅੰਗਰੇਜ਼ੀ ਸਪੈਲਿੰਗ ਇਹੋ ਜਿਹੇ ਨੇ ਜਾਣੀ ਕਿ ਹੈ ਤਾਂ ਉਹ ਪੰਜਾਬੀ 'ਚ ਆ, ਪਰ ਅੰਗਰੇਜ਼ੀ ਸਪੈਲਿੰਗ ਬੋਲਣ ਦਾ ਕਾਰਨ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਕਿਹਾ ਗਾ। ਉੱਥੇ ਚੰਗੀ ਤਰ੍ਹਾਂ ਮੈਨੂੰ ਸਮਝਾਇਆ ਜਾਵੇ ਜੀ। ਮੈਂ ਅਣਜਾਣ ਹੀ ਹਾਂ, ਜਾਣੀ ਕਿ ਮੈਂ ਇੰਨੀ ਬਾਹਲੀ ਉਹ ਨਹੀਂ ਗੀ, ਕਿਉਂ ਪਹਿਲਾਂ ਪੜ੍ਹਾਈਆਂ ਕਿਹੜੀਆਂ ਹੁੰਦੀਆਂ ਸੀਗੀਆਂ, ਤੁਹਾਨੂੰ ਪਤਾ ਹੀ ਜੀ। ਪਰ ਜੇ ਅੱਜ ਦੇ ਟਾਈਮ 'ਚ ਮੈਨੂੰ ਪੜ੍ਹਾਇਆ ਹੁੰਦਾ ਅੱਠ। ਪਿਓ ਦੀ ਮੌਤ ਹੋਣ ਕਰਕੇ ਬੁਖਾਰ ਹੋਇਆ ਸੀਗਾ, ਉਹ ਮਰ ਗਿਆ ਸੀਗਾ ਜੀ। ਇੱਕ ਦਿਨ ਲਈ ਬੁਖਾਰ ਹੋਇਆ, ਦੂਜੇ ਦਿਨ ਰੱਬ ਨੂੰ ਪਿਆਰਾ ਹੋ ਗਿਆ ਜੀ। ਮਾਂ ਇਸ ਕਰਕੇ ਪੜ੍ਹਾ ਨਹੀਂ ਸਕੀ ਜੀ, ਛੇਤੀ ਛੇਤੀ ਵਿਆਹ ਕਰਤਾ ਜੀ। ਦਾਖਲਾ ਭਰਿਆ ਹੋਇਆ ਸੀਗਾ, ਕਹਿੰਦੇ ਤੈਨੂੰ ਸਹੁਰਿਆਂ ਦੇ ਘਰ ਪੜ੍ਹਾ ਲੈਣਗੇ, ਉਹ ਕਹਿੰਦੇ ਆ ਸਹੁਰਾ ਤੇਰਾ ਕਹਿੰਦਾ ਮੈਂ ਪੜ੍ਹਾ ਲੂੰਗਾ, ਪਰ ਕੰਮ ਕਰਵਾਉਂਦੇ ਰਹੇ, ਮੈਨੂੰ ਪੜ੍ਹਾਇਆ ਨਹੀਂ। ਅੱਜ ਮੈਂ ਪਛਤਾਉਂਦੀ ਹਾਂ। ਸਾਰੀਆਂ ਧੀਆਂ ਭੈਣਾਂ ਵੱਧ ਤੋਂ ਵੱਧ ਪੜ੍ਹੋ, ਪੜ੍ਹਾਈ ਤੋਂ ਬਿਨਾਂ ਬੰਦਾ ਕੱਖ ਦਾ ਨਹੀਂ। ਅੱਜ ਮੈਂ ਅਧੂਰਾ ਕੰਮ ਕਰਦੀ ਹਾਂ ਤਾਂ ਇਸੇ ਕਾਰਨ ਕਰਦੀ ਹਾਂ ਕਿਉਂਕਿ ਮੈਂ ਪੜ੍ਹਾਈ ਪੂਰੀ ਨਹੀਂ ਕੀਤੀ, ਨਾ ਹੋ ਪਾਈ। ਪਹਿਲਾਂ ਪਿਓ ਦਾ ਕਰਕੇ ਮੈਨੂੰ ਮਾਂ ਨੇ ਸਕੂਲੇ ਲਾ ਤਾ ਸੀਗਾ, ਕਹਿੰਦੀ ਚੱਲ ਤੂੰ ਪੜ੍ਹ ਲੈ, ਤੇਰੇ ਕੰਮ ਆਉਣਗੇ ਅੱਖਰ। ਪਿਓ ਦਾ ਮਨ ਇੱਦਾਂ ਦਾ ਸੀ, ਕਹਿੰਦਾ ਨਾ ਕੁੜੀਆਂ ਨੂੰ ਤਾਂ ਪੜ੍ਹਾਈ ਦਾ ਹੀ ਹੁੰਦਾ ਗਾ। ਅਤੇ ਜਦੋਂ ਉਹ ਮੌਤ ਹੋ ਗਈ ਅਚਾਨਚੱਕ, ਕੁਦਰਤ ਵੱਲੋਂ ਰੰਗ ਕੁਦਰਤ ਦੇ, ਕੌਣ ਕਹਿੰਦਾ ਵੀ ਸਾਡਾ ਪਿਓ ਇੱਦਾਂ ਹੋ ਜਾਵੇ, ਕੌਣ ਕਹਿੰਦਾ ਮਾਂ ਹੋ ਜਾਵੇ। ਮਾਂ ਨੂੰ ਸਾਡੇ ਪਿੰਡ ਦੀ ਮੈਡਮ ਅਮਰ ਕੌਰ ਸੀਗੀ, 20-22 ਸਾਲ ਉਹਨੇ ਪੜ੍ਹਾਇਆ ਸਾਨੂੰ, ਜਾਣੀ ਕਿ ਸਾਡੇ ਪਿੰਡ ਦੇ ਲੋਕਾਂ ਨੂੰ। ਮੈਂ ਤਾਂ ਉਹਦੇ ਕੋਲ 5 ਤੱਕ ਪੜ੍ਹੀ ਹਾਂ। ਫਿਰ ਉਹਨੂੰ ਨਮੂਨੀਆ ਹੋ ਗਿਆ ਸੀਗਾ ਜੀ, ਉਹ ਚੱਲ ਵਸੇ, ਰੱਬ ਨੂੰ ਪਿਆਰੀ ਹੋ ਗਈ। ਮੈਨੂੰ ਉਸਨੇ ਬਹੁਤ ਤਰੀਕੇ ਨਾਲ ਸਮਝਾਉਣ ਦੀ ਖੇਚਲ ਕਰਨੀ, ਬੱਚਾ ਤੇਰਾ ਡੈਡੀ ਹੈ ਨਹੀਂ, ਤੇਰਾ ਪਿਓ ਹੈ ਨਹੀਂ, ਤੂੰ ਪੜ੍ਹ ਚੰਗੀ ਤਰ੍ਹਾਂ। ਮੈਂ ਜੋ ਵੀ ਮੈਨੂੰ ਸਿਲੇਬਸ ਦੇਣਾ ਮੈਡਮ ਨੇ ਉਸ ਟਾਈਮ ਦੇ ਵਿੱਚ ਮੈਂ ਚੰਗੀ ਤਰ੍ਹਾਂ ਪੜ੍ਹਨਾ, ਯਾਦ ਕਰਨਾ। ਮੇਰਾ ਭਰਾ ਸੀਗਾ ਪੁੰਨੂ, ਉਹਨੂੰ ਵੀ ਮੈਂ ਬਹਿਸ ਬੜੀ ਕਰਨੀ। ਉਹ ਬੱਚਾ ਸੀ ਤੇ ਮੈਂ ਉਹਨੂੰ ਮਾਫ਼ ਕਰ ਦਿੰਦੀ ਸੀ ਕਿ ਹੁਣ ਉਹ ਪਛਤਾਉਂਦਾ ਗਾ। ਹੁਣ ਮੈਂ ਕਹਿੰਦੀ ਹਾਂ ਸਭ ਤੋਂ ਜ਼ਿਆਦਾ ਸਿਆਣਾ ਗਾ, ਬਹੁਤ ਜ਼ਿਆਦਾ ਸਿਆਣਾ ਜੀ। ਉਹ ਹੁਣ ਦਰਜੀ ਦਾ ਕੰਮ ਕਰਦਾ, ਟੇਲਰ, ਪਿੰਡ ਗੰਗਾ ਅਬਲੂ ਕੋਟਲੀ। ਅਤੇ ਮੈਂ ਰਹਿਣ ਵਾਲੀ ਸੀ ਪੇਕਾ ਪਿੰਡ ਮੇਰਾ, ਵਿਆਹੀ ਮੈਂ ਪੱਖੂ ਕਲਾਂ ਬਰਨਾਲਾ। ਗਿਆਨੀ ਬੂਟਾ ਸਿੰਘ ਨੂੰ ਜਾਣਦੇ ਹੋਣੇ, ਪਰ ਉਹ ਮੈਨੂੰ ਇੱਦਾਂ ਦੀ ਵੀਡੀਓ ਬਣਾਉਣ ਤੋਂ ਰੋਕਦੇ ਨੇ। ਮੈਂ ਆਪਣੀ ਮਰਜ਼ੀ ਕਰਨੀ ਆ ਜੀ, ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ। ਮਨ ਆਪੋ ਆਪਣਾ ਗਾ, ਉਸਨੂੰ ਕਿੱਥੇ ਮਰਜ਼ੀ ਲਾ ਲਓ, ਚੰਗੇ ਪਾਸੇ ਲਾ ਲਓ, ਮਾੜੇ ਪਾਸੇ। ਉਹ ਵੀ ਆਪਣੇ ਆਪ ਨੂੰ ਕਹਿੰਦੇ ਨੇ ਵੀ ਮੈਂ ਚੰਗੇ ਕੰਮ ਕਰਦਾ। ਅਸੀਂ ਕਹਿੰਦੇ ਭਾਈ ਕਰੋ, ਜੋ ਕਰਨਾ ਤੁਸੀਂ ਕਰੋ, ਅਸੀਂ ਨਹੀਂ ਰੋਕਦੇ ਉਹਨਾਂ ਨੂੰ। ਪਰਮਾਤਮਾ ਮੱਤ ਬਖਸ਼ੇ ਸਭ ਨੂੰ, ਚੰਗੀ ਸੋਚ ਸਭ ਨੂੰ ਬਖਸ਼ੇ। ਪਰ ਜੇ ਕੋਈ ਧੀ ਭੈਣ ਦਾ ਵਿਆਹ ਹੋ ਜੇ, ਉਸਦਾ ਕੋਈ ਕਸੂਰ ਨਹੀਂ ਹੁੰਦਾ, ਨਾ ਉਹਦੇ ਮਾਂ ਬਾਪ ਦਾ, ਨਾ ਉਹਦੇ ਭੈਣ ਭਾਈ ਦਾ, ਕਿਸੇ ਰਿਸ਼ਤੇ ਨਾਤੇ ਦਾ ਕੋਈ ਕਸੂਰ ਨਹੀਂ ਹੁੰਦਾ। ਜੋ ਰੱਬ ਨੂੰ ਚੰਗਾ ਲੱਗਦਾ, ਉਹ ਉਹੀ ਕਰਦਾ ਗਾ। ਜੇ ਇੱਕ ਚੰਗੇ ਵੱਲ ਨੂੰ ਪ੍ਰੇਰਨਾ ਦੇ ਦਿੰਦਾ ਗਾ ਤਾਂ ਉਹ ਚੰਗਾ ਕਰਦਾ, ਜੇ ਮਾੜੇ ਵੱਲ ਨੂੰ ਕਰ ਦਿੰਦਾ ਤਾਂ ਉਹ ਮਾੜਾ ਕਰਦਾ। ਮੈਂ ਹਮੇਸ਼ਾ ਗੁਰੂ ਦੇ ਲੜ ਲੱਗੀ ਸੀ ਪਹਿਲਾਂ ਤੋਂ, ਮੈਂ ਸੰਥਿਆ ਨਹੀਂ ਲਈ ਸੀਗੀ। ਮੈਂ ਆਟੋਮੈਟਿਕ ਹੀ ਵਾਹਿਗੁਰੂ ਦੀ ਕਿਰਪਾ ਨਾਲ ਇੱਦਾਂ ਸੁਣਦੀ ਅਤੇ ਮੈਂ ਪੜ੍ਹਦੀ। ਮੇਰੀ ਜੀਭ ਚੰਗੀ ਤਰ੍ਹਾਂ ਬੋਲ ਨਹੀਂ ਪਾਉਂਦੀ ਜੀ, ਮਾਫੀ ਚਾਹੁੰਦੀ ਮੈਂ ਸੰਗਤ ਤੋਂ ਜੇ ਬੋਲਦੀ ਹਾਂ ਮੈਂ। ਅਤੇ ਯਾਨੀ ਕਿ ਮੈਂ 5-7 ਸਾਲ ਬੋਲਣ ਨਹੀਂ ਲੱਗੀ ਸੀਗੀ, ਬੋਲਣਾ ਨਹੀਂ ਆਉਂਦਾ ਸੀ ਮੈਨੂੰ ਜੀ। ਦਾਦੀ ਨੇ ਬਹੁਤ, ਫਿੰਨੋ ਦਾਦੀ ਸੀ ਮੇਰੇ ਪਿੰਡ ਗੰਗਾ ਦੀ, ਅਤੇ ਗੰਧਾਰਾ ਪਿੰਡ ਸੀ ਮੇਰੀ ਦਾਦੀ ਦਾ ਜੀ। ਪਾਪੇ ਦੇ ਨਾਨਕੇ ਗੰਧਾਰਾ ਸੀ, ਮੇਰੇ ਨਾਨਕੇ ਵਾੜਾ ਦਰਾਕਾ ਜੀ। ਮੇਰੇ ਮਾਮੀਆਂ ਮਾਮੇ ਬਹੁਤ ਨੇ, ਬਹੁਤ ਚੰਗੇ ਨੇ, ਬਹੁਤ ਪਿਆਰ ਕਰਦੇ ਨੇ। ਮੇਰੇ ਪਾਪੇ ਦੇ ਮਾਮੇ ਮਾਮੀਆਂ ਵੀ ਬਹੁਤ ਸੀ, ਸਾਡੀ ਮਾਸੀ ਵੀ ਸੀ ਅਤੇ ਸਾਡੇ ਪਾਪੇ ਦੇ ਮਾਮੀ ਸੀ ਉਹ। ਜਾਣੀ ਕਿ ਸਾਡਾ ਰਿਸ਼ਤਾ ਪਰਮਾਤਮਾ ਨੇ ਬਹੁਤ ਵਧੀਆ ਉਹ ਸਾਥ ਦਿੱਤਾ ਮਾਮੀਆਂ ਮਾਸੀਆਂ ਦੇ ਵਿੱਚ, ਬਹੁਤ ਸਾਨੂੰ ਪਿਆਰ ਕਰਦੇ ਰਹੇ ਉਹ। ਅਤੇ ਫਿਰ ਮਾਂ ਨੇ ਜਾਣੀ ਕਿ ਸਕੂਲੇ ਲਾ ਤਾ ਗਾ ਅਤੇ ਮੈਡਮ ਨੇ ਕਿਹਾ, ਪੁੱਤ ਤੂੰ ਪੜ੍ਹ, ਤੇਰਾ ਡੈਡੀ ਹੈ ਨਹੀਂ ਉਹ, ਤੂੰ ਪੜ੍ਹ ਲੈ, ਚਾਰ ਅੱਖਰ ਤੇਰੇ ਕੰਮ ਆਉਣਗੇ। ਮੈਂ ਪੜ੍ਹ ਲਈ ਜੀ, ਪੜ੍ਹ ਕੇ ਅਤੇ 8 ਤੱਕ ਮੈਂ ਫੇਲ ਹੋ ਗਈ। ਭਰਾ ਦਾ ਵਿਆਹ ਹੋਇਆ ਸੀ ਬੂਟਾ ਸਿੰਘ, ਉਹ ਬਹੁਤ ਤੁਹਾਨੂੰ ਪਤਾ ਹੀ ਹੈ ਜੀ, ਨਵੀਂ ਨਵੀਂ ਨਹੀਂ ਕੰਮ ਕਰ ਦਿੰਦੀ। ਮੇਰੇ ਪੇਪਰਾਂ ਦੇ ਦਿਨ ਸੀਗੇ, ਫੇਲ ਹੋ ਗਈ। ਦੁਬਾਰਾ ਮੈਨੂੰ ਭਰਾ ਨੇ ਫਿਰ ਲਾ ਤਾ, ਕਹਿੰਦਾ ਮੇਰੇ ਕਰਕੇ ਤੂੰ ਫੇਲ ਹੋਈ ਹੈ, ਚੱਲ ਮੈਂ ਤੈਨੂੰ ਫਿਰ ਲਾਉਣਾ। ਬੂਟਾ ਸਿੰਘ ਪਿੰਡ ਗੰਗਾ ਦਾ ਸੀ ਉਹ। ਅਤੇ ਫਿਰ ਮੇਰਾ ਜਾਣੀ ਕਿ ਮੈਨੂੰ ਦੁਬਾਰਾ ਲਾ ਤਾ ਸਕੂਲ ਜੀ। ਮੇਰੀ ਭੈਣ ਵੀਰਪਾਲ ਕੌਰ ਹਰਗੋਬਿੰਦ ਵਿਆਹੀ ਹੈ ਜੀ। ਉਹਨੂੰ ਮੇਰੀ ਮਾਂ ਨੇ ਲਿਆਂਦਾ, ਕਹਿੰਦੀ ਕੁੜੀ ਦੇ ਪੇਪਰ ਹੁੰਦੇ ਨੇ, ਬਹੂ ਗਈ ਹੈ, ਚੱਲ ਤੂੰ ਇੱਦਾਂ ਕਰਕੇ ਵੀ ਇਹਦਾ ਧਿਆਨ ਦੇ। ਉਹਨੇ ਤਾਂ ਮਾਂ ਦੀ ਧੀ ਨੇ ਕੀ ਕੀਤਾ, ਰੇਡੀਓ ਲਾ ਲਿਆ ਅਤੇ ਗਾਣੇ ਸੁਣਨ ਲੱਗ ਗਈ। ਮੈਂ ਨਹੀਂ ਕਹਿੰਦੀ ਗਾਣੇ ਗਲਤ ਨੇ, ਪਰ ਸੁਣੋ, ਪਰ ਜਿਸ ਕੰਮ ਲਈ ਆਪਾਂ ਉਹਨੂੰ ਰੱਖਦੇ ਨੇ ਬੰਦਾ, ਕੋਈ ਭੈਣ ਭਾਈ ਆ, ਉਹ ਅੱਗੇ ਦੇ ਵਿੱਚ ਨੂੰ ਪਾਲਣਾ ਕਰੇ। ਤੇ ਉਹਨੇ ਕੀ ਕੀਤਾ, ਮੇਰਾ ਕੰਘਾ ਹੀ ਲੁਕੋਤਾ ਪੈਂਦਾ ਅਬਲੂ ਕੋਟਲੀ ਪੇਪਰ ਹੋਣੇ ਸੀ ਪੰਜਵੀਂ ਕਲਾਸ ਦੇ ਜੀ, ਨਹੀਂ ਉਹ।